ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ pinda de jaye ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਭਾਰਤ ਅਤੇ ਪਾਕਿਸਤਾਨ ਦੇ ਬਾਰਡਰ ਏਰੀਏ ਦੇ ਹਾਲਾਤ ਕੁਝ ਠੀਕ ਨਹੀਂ ਹੈ। ਪਿਛਲੇ 4-5 ਦਿਨਾਂ ਤੋਂ ਇਹ ਜਿਹੜੀਆਂ ਆਪਸੀ ਦੂਰੀਆਂ, ਆਪਸੀ ਮਤਭੇਦ ਵੱਧਦੇ ਜਾ ਰਹੇ ਆ, ਮਾਹੌਲ ਬਹੁਤ ਖਰਾਬ ਹੋ ਰਿਹਾ ਹੈ। ਤੇ ਜੰਗ ਦਾ ਜੇ ਆਪਾਂ ਗੱਲ ਕਰੀਏ ਵੀ ਕਈ ਲੋਕ ਇਹ ਕਹਿੰਦੇ ਆ ਵੀ ਜੰਗ ਲੱਗ ਜੇ ਚੰਗਾ, ਜੰਗ ਨਿਬੜੇ ਕੰਮ। ਜੰਗ ਦਾ ਅਸਰ ਬਹੁਤ ਮਾੜਾ ਪੈਂਦਾ ਹੈ। ਜੰਗ, ਪੁਰਾਣੇ ਬਜ਼ੁਰਗ ਜਿਵੇਂ ਗੱਲਾਂ ਕਰਦੇ ਹੁੰਦੇ ਸੀਗੇ ਵੀ ਰੌਲੇ ਵੇਲੇ ਦੀਆਂ ਗੱਲਾਂ ਹੈ, ਦੀਵਿਆਂ ਦੇ ਚਾਨਣ ਤੇ ਅਸੀਂ ਰੋਟੀਆਂ ਸੇਕਦੇ ਰਹੇ ਹਾਂ, ਰੋਟੀਆਂ ਪਕਾਉਂਦੇ ਰਹੇ ਹਾਂ ਤੇ ਜਿਹੜਾ ਪੂਰਾ ਹਨੇਰਾ ਹੋ ਜਾਂਦਾ ਸੀ ਪਿੰਡਾਂ 'ਚ। ਤੇ ਇਹੋ ਜਿਹਾ ਮਾਹੌਲ, ਜਿਨ੍ਹਾਂ ਨੇ ਉਹੋ ਜਿਹਾ ਸੰਤਾਪ ਹੰਢਾਇਆ, ਉਹਨਾਂ ਨੂੰ ਪਤਾ ਹੈ ਵੀ ਜੰਗ ਕਿੰਨੀ ਕੁ ਚੰਗੀ ਹੈ ਤੇ ਕਿੰਨੀ ਕੁ ਮਾੜੀ ਹੈ। ਕਿਸੇ ਵੀ ਦੇਸ਼ ਲਈ ਜੰਗ ਚੰਗੀ ਨਹੀਂ ਹੈ, ਕਿਉਂਕਿ ਉਸ ਦੇਸ਼ ਨੂੰ ਤਕਰੀਬਨ 50 ਸਾਲ ਪਿਛਾਂਹ ਲੈ ਜਾਂਦੀ ਹੈ। ਕਈ ਲੋਕ ਕਹਿ ਦਿੰਦੇ ਨੇ ਪਰਮਾਣੂ ਬੰਬ ਹੈ, ਪਰਮਾਣੂ ਬੰਬ ਚਲਾ ਦਿਆਂਗੇ। ਪਰਮਾਣੂ ਬੰਬ ਪਾਕਿਸਤਾਨ ਕੋਲੇ ਵੀ ਹੈਗਾ ਤੇ ਪਰਮਾਣੂ ਬੰਬ ਇੰਡੀਆ ਕੋਲੇ ਵੀ ਹੈਗਾ। ਪਰ ਜਿੱਥੇ ਪਰਮਾਣੂ ਬੰਬ ਡਿੱਗਦਾ ਹੈ, ਉਹਦਾ ਤਾਪਮਾਨ ਹੈ ਜਿਹੜਾ, ਅੱਜ ਦੇ ਜਿਹੜੇ ਪਰਮਾਣੂ ਬੰਬ ਆ, ਉਹਨਾਂ ਦਾ 25,000 ਡਿਗਰੀ ਸੈਲਸੀਅਸ ਤਾਪਮਾਨ ਹੈ, 25,000। ਇੰਨਾ ਤਾਪਮਾਨ ਜਦੋਂ ਕਿਸੇ ਧਰਤੀ ਤੇ ਇੱਕੋ ਦਮ ਉਸ ਤੇ ਡਿੱਗਣਾ ਹੈ, ਤਾਂ ਉੱਥੇ 50 ਸਾਲ ਨਹੀਂ, ਕਈ ਹਜ਼ਾਰ ਸਾਲ ਮੇਰੇ ਹਿਸਾਬ ਨਾਲ ਕੁਛ ਪੈਦਾ ਨਹੀਂ ਹੋਣਾ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਤੰਦਰੁਸਤ ਨਹੀਂ ਪੈਦਾ ਹੋ ਸਕਦੀਆਂ, ਲੂਲੀਆਂ ਲੰਗੜੀਆਂ ਅੰਗਹੀਣ ਹੀ ਪੈਦਾ ਹੁੰਦੀਆਂ। ਤੇ ਜੰਗ ਦਾ ਐਵੇਂ ਆਖਿਆ ਨਾ ਕਰੋ ਵੀ ਜੰਗ ਲੱਗਣੀ ਚਾਹੀਦੀ ਹੈ, ਜੰਗ ਲੱਗ ਜੇ ਨਿਬੜੇ ਕੰਮ। ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਹਿੰਦਾ ਪੰਜਾਬ, ਦੋਹਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰਿਓ। ਜਦੋਂ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਤਾਂ ਸਾਡੇ ਮਨ 'ਚ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਵੀ ਆਉਂਦੇ ਨੇ। ਇਹ ਜਿਹੜੀਆਂ ਵੰਡਾਂ ਹੋਈਆਂ, ਇਹ ਇੱਕ ਦੇਸ਼ ਨੂੰ ਦੋ ਪਾੜ ਕੇ ਇੱਕ ਲੋਕਾਂ ਨੂੰ, ਭਰਾ ਨੂੰ ਭਰਾ ਨਾਲ ਪਾੜਿਆ ਹੋਇਆ। ਇਹੀ ਮਤਭੇਦ ਸਾਨੂੰ ਇੰਨੇ ਦੂਰ ਕਰ ਗਏ ਵੀ ਸਾਨੂੰ ਉਹ ਆਪਣੇ ਦੁਸ਼ਮਣ ਲੱਗਣ ਲੱਗ ਗਏ। ਉਹੀ ਸੂਰਜ ਇੱਧਰ ਚੜ੍ਹਦਾ ਤੇ ਪੱਛਮ ਵੱਲ ਜਾ ਕੇ ਪਾਕਿਸਤਾਨ ਵਿੱਚ ਡੁੱਬਦਾ।
ਗੁਰਦੁਆਰਿਆਂ 'ਚ ਹੋ ਰਹੀਆਂ ਅਨਾਉਂਸਮੈਂਟਾਂ ਇਸ ਗੱਲ ਦੀ ਪੁਸ਼ਟੀ ਵੀ ਕਰਦੀਆਂ ਨੇ ਵੀ ਹਾਲਾਤ ਆ ਜਿਹੜੇ ਦਿਨੋਂ ਦਿਨ ਖਰਾਬ ਹੋ ਰਹੇ ਆ। ਤੇ ਜਿਹੜੀ ਕਾਨੂੰਨ ਦੇ ਨਿਯਮ ਨੇ, ਸਰਕਾਰ ਦੇ ਨਿਯਮ ਨੇ, ਜਿਵੇਂ ਹਾਈ ਅਲਰਟ ਕੀਤਾ ਗਿਆ ਹੈ ਜਾਂ ਬਲੈਕ ਆਊਟ ਹੁੰਦਾ ਹੈ ਸ਼ਾਮ ਨੂੰ 7 ਵਜੇ ਤੋਂ ਬਾਅਦ ਆਪਣੇ ਆਪਣੇ ਘਰਾਂ ਦੀਆਂ ਲਾਈਟਾਂ ਜਿਹੜੀਆਂ ਬੰਦ ਕਰਨੀਆਂ, ਉਹਨਾਂ ਨਿਯਮਾਂ ਦੀ ਪਾਲਣਾ ਕਰੋ। ਕੋਸ਼ਿਸ਼ ਕਰੋ ਵੀ ਬਾਹਰ ਨਾ ਹੀ ਜਾਇਆ ਜਾਵੇ। ਤੇ ਅੱਜ ਇੱਕ ਹੋਰ ਅਸੀਂ ਸੁਬਾਹ ਨਾ ਮੈਂ ਪੰਪ ਤੇ ਦੇਖੀ ਸੀ, ਇੱਕ ਲਾਈਨ ਲੱਗ ਗਈ ਡੀਜ਼ਲ ਵਾਲਿਆਂ ਦੀ। ਵੈਸੇ ਕਿਸਾਨੀ ਦਾ ਕੰਮ ਵੀ ਜ਼ਿਆਦਾ ਚੱਲ ਰਿਹਾ ਹੁਣ, ਪਨੀਰੀਆਂ ਬੀਜਣ ਦਾ ਸਮਾਂ ਹੈ। ਤੇ ਪਰ ਇੰਨਾ ਵੀ ਨਹੀਂ ਵੀ ਡੀਜ਼ਲ ਇੱਕੋ ਦਮ ਹੀ ਮੁੱਕ ਜੂਗਾ ਜਾਂ ਪਿਛਲੀ ਸਪਲਾਈ ਰੁਕ ਜੂਗੀ, ਇੰਨੀ ਜਲਦੀ ਕੁਛ ਨਹੀਂ ਹੁੰਦਾ। ਤਾਂ ਸੁਬਾਹ ਜਦੋਂ ਅਸੀਂ ਮੋਟਰਸਾਈਕਲ 'ਚ ਤੇਲ ਪਵਾਉਣ ਗਏ ਸੀ ਤਾਂ ਉੱਥੇ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀਗਾ ਇੱਕੋ ਦਮ। ਤੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਇਹ ਵੀ ਹੈ ਵੀ ਕਿਤੇ ਐਮਰਜੈਂਸੀ ਲੱਗ ਕੇ ਮਾਹੌਲ ਹੋਰ ਨਾ ਖਰਾਬ ਹੋ ਜੇ। ਪਰ ਸਪਲਾਈਆਂ ਜਿਹੜੀਆਂ ਅੱਜ ਸਰਕਾਰ ਨੇ ਗਾਈਡਲਾਈਨ ਵੀ ਜਾਰੀ ਕਰ ਦਿੱਤੀ ਹੈ ਵੀ ਜਿਹੜੇ ਡੀਜ਼ਲ, ਪੈਟਰੋਲ ਜਾਂ ਘਰੇਲੂ LPG gas ਨੇ, ਉਹਨਾਂ ਦੀ ਸਪਲਾਈ ਹੈ ਜਿਹੜੀ ਨਹੀਂ ਰੁਕੇਗੀ, ਉਹ ਚੱਲਦੀ ਹੀ ਰਹੂਗੀ। ਬਹੁਤ ਭੰਡਾਰ ਪਿਆ ਦੇਸ਼ ਕੋਲੇ। ਤੇ ਕੋਸ਼ਿਸ਼ ਕਰਿਓ, ਅਰਦਾਸ ਕਰਿਓ ਵੀ ਇਹ ਦੋਹਾਂ ਮੁਲਕਾਂ ਦਾ ਜਿਹੜਾ ਟਿਕ ਟਿਕਾ ਹੋ ਜੇ। ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਫਵਾਹਾਂ ਤੋਂ ਬਚੋ ਤੇ ਜਿਹੜੇ ਸਰਕਾਰ ਦੀਆਂ ਗਾਈਡਲਾਈਨ ਨੇ, ਨਿਯਮ ਨੇ, ਉਹਨਾਂ ਦੀਆਂ ਪਾਲਣਾ ਕਰੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।